ਇਸ ਵੇਲੇ ਦੀ ਵੱਡੀ ਖਬਰ ਤਰਨਤਾਰਨ ਜ਼ਿਮਨੀ ਚੋਣਾਂ ਨੂੰ ਲੈ ਕੇ ਆ ਰਹੀ ਹੈ। ਆਮ ਆਦਮੀ ਪਾਰਟੀ ਇੱਕ ਵਾਰ ਫੇਰ ਇਹਨਾਂ ਚੋਣਾਂ ਦੇ ਵਿੱਚ ਅੱਗੇ ਹੋ ਗਈ ਹੈ ਜੀ। ਬਿਲਕੁਲ 17,357 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਇਸ ਵੇਲੇ ਅੱਗੇ ਚੱਲ ਰਹੇ ਨੇ, ਯਾਨੀ ਕਿ 1836 ਵੋਟਾਂ ਦੀ ਲੀਡ ਉਹਨਾਂ ਨੂੰ ਹੋ ਗਈ ਹੈ। ਔਰ ਸੱਤਵੇਂ ਰਾਊਂਡ ਦੇ ਵਿੱਚ ਇਹ ਨਤੀਜੇ ਸਾਹਮਣੇ ਆਏ ਨੇ, ਜਿਸ ਦੇ ਵਿੱਚ 15,521 ਵੋਟਾਂ ਲੈ ਕੇ ਦੂਸਰੇ ਨੰਬਰ ਤੇ ਅਕਾਲੀ ਦਲ ਦੇ ਕੈਂਡੀਡੇਟ ਚੱਲ ਰਹੇ ਨੇ। ਲਗਭਗ 1836 ਦੀ ਲੀਡ ਦਾ ਫਰਕ ਹੈ ਉਹਨਾਂ ਦੇ ਨਾਲੋਂ, ਕਿਉਂਕਿ ਉਹ ਪਿੱਛੇ ਚੱਲ ਰਹੇ ਨੇ ਇਸ ਵੇਲੇ 1836 ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਤੋਂ। ਤੀਸਰੇ ਨੰਬਰ ਤੇ ਕਾਂਗਰਸ 8181, ਯਾਨੀ ਕਿ 9176 ਵੋਟਾਂ ਨਾਲ ਪਿੱਛੇ ਚੱਲ ਰਹੀ ਹੈ ਕਾਂਗਰਸ। ਔਰ ਚੌਥੇ ਨੰਬਰ ਦੇ ਉੱਤੇ ਬਿਲਕੁਲ ਵਾਰਸ ਪੰਜਾਬ ਦੇ 7667। ਸੋ ਇਸ ਪੂਰੇ ਇਲੈਕਸ਼ਨ ਦੇ ਵਿੱਚ ਵਾਰਸ ਪੰਜਾਬ ਬੇਅਸਰ ਨਜ਼ਰ ਆ ਰਿਹਾ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਅਕਾਲੀ ਦਲ ਦੇ ਵਿੱਚ ਕਾਂਟੇ ਦੀ ਟੱਕਰ ਦਿਖਾਈ ਦੇ ਰਹੀ ਹੈ ਔਰ ਕਾਂਗਰਸ ਵੀ ਲਗਭਗ ਤੀਸਰੇ ਨੰਬਰ ਦੇ ਉੱਤੇ ਚੱਲ ਰਹੀ ਹੈ। ਸੋ ਕਾਂਗਰਸ ਦਾ ਫਰਕ ਬਹੁਤ ਜ਼ਿਆਦਾ। ਸੋ ਜੇ ਕੁੱਲ ਮਿਲਾ ਕੇ ਕਹੀਏ ਤੇ ਇਸ ਵੇਲੇ ਮੁਕਾਬਲਾ ਜਿਹੜਾ ਵਾ ਉਹ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ, ਔਰ ਫਿਲਹਾਲ ਆਮ ਆਦਮੀ ਪਾਰਟੀ ਸੱਤਵੇਂ ਰਾਊਂਡ ਦੇ ਵਿੱਚ ਅੱਗੇ ਚੱਲ ਰਹੀ ਹੈ। ਹੁਣ ਇਹ ਲੀਡ ਬਰਕਰਾਰ ਰਹੇਗੀ ਜਾਂ ਫਿਰ ਫਰਕ ਪਏਗਾ, ਇਹ ਦੇਖਣ ਵਾਲਾ ਹੁਣ ਨਜ਼ਾਰਾ ਹੋਏਗਾ, ਕਿਉਂਕਿ ਅਕਾਲੀ ਦਲ ਦੇ ਆਗੂ ਬਹੁਤ ਖੁਸ਼ ਹੋ ਗਏ ਸਨ ਜਦੋਂ ਅੱਗੇ ਚੱਲ ਰਹੇ ਸਨ ਔਰ ਹੁਣ ਆਮ ਆਦਮੀ ਪਾਰਟੀ ਅੱਗੇ ਚੱਲ ਰਹੀ ਹੈ।